ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੇ ਅੱਜ ਹੈਗੀ ਹੈ ਜੀ 25 ਦਸੰਬਰ 2024। ਮੈਂ ਹਮੇਸ਼ਾ ਹੀ ਬਚਪਨ ਤੋਂ ਹੀ ਜਾਂਦੀ ਹਾਂ ਜੀ 25 ਦਸੰਬਰ ਦੀ ਸਭਾ ਨੂੰ। ਤੁਸੀਂ ਪਹਿਲਾਂ ਵੀ ਅਗਰ ਮੇਰਾ ਬਲੌਗ ਦੇਖਿਆ ਤਾਂ ਮੈਂ ਸ਼ੇਅਰ ਕੀਤਾ ਹੋਇਆ ਹੈ ਜੀ ਸਹੇੜੀ ਦੀ ਸਭਾ ਦੀ ਵੀਡੀਓ। ਤੇ ਪੇਕੇ ਮੇਰੇ ਹੈਗੇ ਜੀ ਪਪਰਾਲੀ, ਤੇ ਇਸ ਟਾਈਮ ਮੈਂ ਰਹਿੰਦੀ ਹਾਂ ਜੀ ਕੁਰਾਲੀ ਸਿਟੀ ਦੇ ਵਿੱਚ। ਤੇ ਇਸ ਟਾਈਮ ਅਸੀਂ ਹੈਗੇ ਆ ਜੀ ਮੋਰਿੰਡਾ ਰੋਡ ਤੇ, ਤੇ ਫਿਰ ਉੱਥੋਂ ਅਸੀਂ ਜਾਵਾਂਗੇ ਜੀ ਸਹੇੜੀ ਪਿੰਡ, ਜਿਹੜਾ ਹੈਗਾ ਸੀ ਜੀ ਗੰਗੂ ਰਸੋਈਏ ਦਾ ਪਿੰਡ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਰਸੋਈਏ ਨੇ ਰੱਖਿਆ ਸੀ। ਤੇ ਇਸ ਟਾਈਮ ਅਸੀਂ ਲੰਘ ਰਹੇ ਹਾਂ ਜੀ ਪਿੰਡਾਂ ਦੇ ਵਿੱਚ ਨੂੰ ਹੋ ਕੇ, ਤੇ ਤੁਸੀਂ ਗ੍ਰੀਨਰੀ ਦੇਖ ਸਕਦੇ ਹੋ, ਖੇਤ ਹੀ ਖੇਤ ਚਾਰ ਚੁਫੇਰੇ। ਸਾਡੇ ਏਰੀਏ ਦੇ ਵਿੱਚ ਗੰਨੇ ਬਹੁਤ ਹੁੰਦੇ ਆ, ਗੰਨੇ ਦੀ ਫਸਲ ਕਾਫੀ ਉਗਾਈ ਜਾਂਦੀ ਹੈ, ਕਿਉਂਕਿ ਮੋਰਿੰਡੇ ਹੈਗੀ ਹੈ ਜੀ ਸ਼ੂਗਰ ਮਿਲ, ਤੇ ਗੁੜ ਵੀ ਕਾਫੀ ਸਾਡੇ ਏਰੀਏ ਦੇ ਵਿੱਚ ਬਣਾਇਆ ਜਾਂਦਾ ਹੈ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਮੋਰਿੰਡਾ ਰੋਪੜ ਹਾਈਵੇ ਤੇ। ਅਸੀਂ ਸਹੇੜੀ ਪਹੁੰਚ ਚੁੱਕੇ ਹਾਂ ਤੇ ਅਸੀਂ ਆਪਣੀ ਗੱਡੀ ਨੂੰ ਕੀਤਾ ਜੀ ਪਾਰਕ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਸਾਰੀ ਸੰਗਤ ਜਿਹੜੀ ਪਹੁੰਚੀ ਹੋਈ ਹੈ ਟਰਾਲੀਆਂ ਲੈ ਕੇ, ਤੇ ਟਰਾਲੀਆਂ ਸਾਰੀਆਂ ਜਾਣਗੀਆਂ ਨਗਰ ਕੀਰਤਨ ਦੇ ਨਾਲ। ਤੇ ਇੱਥੇ ਹਲੇ ਤਿਆਰੀ ਚੱਲ ਰਹੀ ਸੀ ਨਗਰ ਕੀਰਤਨ ਦੀ, ਤੇ ਟਰਾਲੀਆਂ ਪੂਰੀਆਂ ਸਜੀਆਂ ਹੋਈਆਂ ਸੀ ਤੇ ਰਸ਼ ਵੀ ਕਾਫੀ ਸੀ। ਸਭ ਤੋਂ ਪਹਿਲਾਂ ਜੀ ਅਸੀਂ ਦਰਸ਼ਨ ਕੀਤੇ ਜੀ ਰੱਥ ਸਾਹਿਬ ਗੁਰਦੁਆਰਾ ਸਾਹਿਬ ਦੇ, ਉੱਥੇ ਮੱਥਾ ਟੇਕਿਆ। ਤੇ ਤੁਸੀਂ ਸੰਗਤ ਦਾ ਰਸ਼ ਦੇਖ ਸਕਦੇ ਹੋ, ਕਿੰਨੀ ਸਾਰੀ ਸੰਗਤ ਸੀਗੀ। ਤੇ ਸਾਹਮਣੇ ਸੀ ਜੀ ਰੱਥ, ਤੇ ਇਸੇ ਰੱਥ ਤੇ ਕਹਿੰਦੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਲਿਜਾਂਦਾ ਗਿਆ ਸੀ। ਤੇ ਬਲਦਾਂ ਦੀ ਵੀ ਕਹਿੰਦੇ ਉਹੀ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਇਹ ਬਲਦ ਹੈਗੇ ਆ। ਤੇ ਰੱਥ ਦੀ ਇੱਥੇ ਹੋ ਰਹੀ ਸੀ ਜੀ ਡੈਕੋਰੇਸ਼ਨ। ਤੇ ਮੈਂ ਪਹਿਲੀ ਵਾਰ ਇੱਦਾਂ ਖੜ੍ਹੇ ਹੋ ਕੇ ਕੋਲ ਤੋਂ ਰੱਥ ਦੇਖਿਆ ਤੇ ਤੁਹਾਨੂੰ ਵੀ ਦਰਸ਼ਨ ਕਰਾ ਰਹੀ ਹਾਂ ਮੈਂ। ਹੁਣ ਅਸੀਂ ਜਾਵਾਂਗੇ ਜੀ ਗੰਗੂ ਬ੍ਰਾਹਮਣ ਦੇ ਘਰ, ਤੇ ਰਸਤਾ ਜਾਂਦਾ ਹੈ ਜੀ। ਇਹ ਹੈ ਜੀ ਗੰਗੂ ਬ੍ਰਾਹਮਣ ਦਾ ਘਰ, ਤੇ ਇਹ ਉਹ ਕਮਰਾ ਨਹੀਂ ਹੈਗਾ ਜਿੱਥੇ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਜੀ ਰੁਕੇ ਸੀਗੇ। ਇਹ ਮੰਜਾ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਜੀ ਰੁਕੇ ਸੀ। ਤੇ ਹੁਣ ਅਸੀਂ ਛਕਿਆ ਜੀ ਲੰਗਰ, ਤੇ ਜਿਸ ਅਸਥਾਨ ਤੇ ਅਸੀਂ ਲੰਗਰ ਛਕ ਰਹੇ, ਇੱਥੇ ਬਣ ਰਿਹਾ ਜੀ ਨਵਾਂ ਗੁਰਦੁਆਰਾ ਸਾਹਿਬ। ਤੇ ਮੈਂ ਬਚਪਨ ਦੇ ਵਿੱਚ ਦੇਖਿਆ ਸੀ ਉਹ ਕਮਰਾ ਜਿੱਥੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਜੀ ਨੂੰ ਰੋਕਿਆ ਗਿਆ ਸੀ, ਤੇ ਉੱਥੇ ਹੁਣ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ। ਤੇ ਇੱਥੇ ਸਾਈਡ ਤੇ ਚੱਲ ਰਿਹਾ ਸੀ ਲੰਗਰ, ਅਸੀਂ ਛਕਿਆ ਜੀ ਖੀਰ ਦਾ ਲੰਗਰ।
ਇੱਧਰ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਨਗਰ ਕੀਰਤਨ ਸਾਹਿਬ ਦੇ, ਤੇ ਨਗਰ ਕੀਰਤਨ ਹੌਲੀ ਹੌਲੀ ਚੱਲ ਚੁੱਕਿਆ ਹੈਗਾ। ਬਹੁਤ ਹੀ ਹੌਲੀ ਹੌਲੀ ਨਗਰ ਕੀਰਤਨ ਸਾਹਿਬ ਚੱਲਦਾ ਹੈ। ਤੇ ਧੁੱਪ ਕਾਫੀ ਸੀਗੀ ਤੇ ਸਾਨੂੰ ਗਰਮੀ ਵੀ ਕਾਫੀ ਲੱਗ ਰਹੀ ਸੀਗੀ, ਬਟ ਦੇਖੋ ਕਿੰਨੀ ਠੰਡ ਸੀਗੀ ਇਸ ਟਾਈਮ, ਪਰ ਫਿਰ ਵੀ ਸੰਗਤ ਨੂੰ ਗਰਮੀ ਲੱਗ ਰਹੀ ਸੀ ਇੱਥੇ। ਤੇ ਕਾਫੀ ਸੰਗਤ ਜਿਹੜੀ ਹੈਗੀ ਆ ਉਹ ਪਹੁੰਚੀ ਹੋਈ ਹੈ ਨਗਰ ਕੀਰਤਨ ਸਾਹਿਬ ਦੇ ਵਿੱਚ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਹਰ ਸਾਲ 25 ਦਸੰਬਰ ਨੂੰ ਇਹ ਨਗਰ ਕੀਰਤਨ ਨਿਕਲਦਾ ਹੈ ਜੀ ਸਹੇੜੀ ਤੋਂ ਸਿੱਧਾ ਫਤਿਹਗੜ੍ਹ ਸਾਹਿਬ, ਤੇ ਫਤਿਹਗੜ੍ਹ ਸਾਹਿਬ ਪਹੁੰਚੇਗਾ ਜੀ ਕੱਲ੍ਹ ਨਗਰ ਕੀਰਤਨ 26 ਦਸੰਬਰ ਨੂੰ। ਮੇਰੇ ਪਿੰਡ ਪਪਰਾਲੀ ਤੋਂ ਹਮੇਸ਼ਾ ਹੀ ਪ੍ਰਸ਼ਾਦਿਆਂ ਤੇ ਸਬਜ਼ੀ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ। ਮੇਰੇ ਪਿੰਡ ਦੇ ਮੁੰਡੇ ਸੀਗੇ ਤੇ ਸਾਡੇ ਪਿੰਡ ਦਾ ਇਹ ਲੰਗਰ ਸੀਗਾ ਜਿਹੜਾ ਵਰਤਾਇਆ ਜਾ ਰਿਹਾ ਸੀ। ਅਲੱਗ-ਅਲੱਗ ਤਰ੍ਹਾਂ ਦਾ ਲੰਗਰ ਜਿਹੜਾ ਕਿ ਵਰਤਾਇਆ ਜਾਂਦਾ ਹੈਗਾ ਸਭਾ ਦੇ ਵਿੱਚ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਪੰਜ ਪਿਆਰਿਆਂ ਦਾ। ਇਹ ਪੰਜ ਪਿਆਰੇ ਜਿਹੜੇ ਹੈਗੇ ਇੱਦਾਂ ਹੀ ਚੱਲ ਕੇ ਜਾਣਗੇ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ। ਤੇ ਇੱਧਰ ਬੀਬੀਆਂ ਸੇਵਾ ਕਰ ਰਹੀਆਂ ਜੀ ਝਾੜੂ ਦੀਆਂ, ਕਿਉਂਕਿ ਵਾਹਿਗੁਰੂ ਜੀ ਨੇ ਲੰਘਣਾ ਹੈ ਤੇ ਇਹ ਰਸਤਾ ਪੂਰਾ ਕਲੀਨ ਕੀਤਾ ਜਾਂਦਾ ਹੈ। ਤੇ ਅਸੀਂ ਕੁਛ ਦੂਰੀ ਤੱਕ ਗਏ ਸੀਗੇ ਜੀ ਨਗਰ ਕੀਰਤਨ ਸਾਹਿਬ ਦੇ ਨਾਲ ਪੈਦਲ। ਬਹੁਤ ਚੰਗਾ ਲੱਗਿਆ। ਬੱਚਿਆਂ ਨੂੰ ਵੀ ਦਿਖਾਉਣਾ ਚਾਹੀਦਾ ਹੈਗਾ ਤੇ ਬੱਚਿਆਂ ਨੂੰ ਵੀ ਜਾਣੂ ਕਰਵਾਉਣਾ ਚਾਹੀਦਾ ਆਪਣੇ ਇਤਿਹਾਸ ਦੇ ਨਾਲ। ਤੇ ਅਸੀਂ ਨਗਰ ਕੀਰਤਨ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਵਾਪਸ ਆ ਗਏ ਸੀਗੇ ਫਿਰ ਆਪਣੇ ਘਰ ਦੇ ਲਈ। ਤੇ ਬਹੁਤ ਵਧੀਆ ਲੱਗਿਆ, ਬਹੁਤ ਸ਼ਰਧਾ ਭਾਵਨਾ ਨਾਲ ਅਸੀਂ ਮੱਥਾ ਟੇਕ ਕੇ ਆਏ ਹਾਂ ਜੀ। ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੀਦਾ ਹੈਗਾ ਤੇ ਜ਼ਰੂਰ ਸ਼ਰਧਾ ਭਾਵਨਾ ਦੇ ਨਾਲ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈਗਾ ਹੈ ਆਪਣੇ ਧਾਰਮਿਕ ਅਸਥਾਨਾਂ 'ਤੇ। ਤੇ ਦੇਖੋ ਜੀ, ਨਗਰ ਕੀਰਤਨ ਸਾਹਿਬ ਨੂੰ ਚੱਲਦੇ ਚੱਲਦੇ ਰਾਤ ਹੋ ਚੁੱਕੀ ਹੈਗੀ ਹੈ ਤੇ ਸੰਗਤਾਂ ਹਲੇ ਵੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਦੇ ਹਿਸਾਬ ਨਾਲ ਚੱਲ ਰਹੀਆਂ ਹੈਗੀਆਂ। ਤੇ ਅਗਰ ਤੁਹਾਨੂੰ ਬਲੌਗ ਚੰਗਾ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੇ ਇੱਕ ਨਵੇਂ ਬਲੌਗ ਦੇ ਨਾਲ। Thank you so much.